ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਆ, ਇਹ ਪੂਰੇ ਪੰਜਾਬ ਵਿੱਚ ਕਰਵਾਈਆਂ ਜਾ ਰਹੀਆਂ। ਅੱਜ ਪੇਪਰ ਨੋਮੀਨੇਸ਼ਨ ਦਾ ਦਿਨ ਹੈ। ਚੌਦਾਂ ਤਰੀਕ ਨੂੰ ਇਲੈਕਸ਼ਨ ਔਰ ਸਤਾਰਾਂ ਦਾ ਰਿਜ਼ਲਟ ਹੈ। ਔਰ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੇ ਜਿਹੜਾ ਸਤਾਰਾਂ ਤਰੀਕ ਨੂੰ ਰਿਜ਼ਲਟ ਆਣਾ ਹੈ, ਅੱਜ ਉਹ ਅਨਾਉਂਸ ਕਰਤਾ। ਮੈਨੂੰ ਪੂਰਨ ਆਸ ਉਮੀਦ ਹੈ ਕਿ ਸਾਡੇ ਚਾਰ ਸਾਲ ਦੇ ਕੀਤੇ ਹੋਏ ਕੰਮ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਅਗਵਾਈ ਦੇ ਵਿੱਚ ਪੰਜਾਬ ਦੇ ਸਰਕਾਰ ਲੋਕਾਂ ਦੇ ਫਾਇਦੇ ਵਿੱਚ ਚੱਲ ਰਹੀ ਹੈ, ਲੋਕ ਉਹਤੇ ਫਤਵਾ ਦੇਣਗੇ। ਬੱਤੀ ਸਾਡੇ ਸੰਮਤੀ ਮੈਂਬਰ ਔਰ ਚਾਰ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ, ਛੱਤੀਆਂ ਨੂੰ ਜਿਤਾ ਕੇ ਜਿਹੜਾ ਆ ਉਹ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਵਿੱਚ ਭੇਜਣਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਤੁਹਾਨੂੰ ਨਸ਼ਾ ਦੇਣ, ਉਹਨੂੰ ਵੋਟ ਬਿਲਕੁਲ ਨਾ ਪਾਇਓ। ਜਿਹੜਾ ਤੁਹਾਨੂੰ ਲੱਗਦਾ ਕਿ ਸਾਡਾ ਜਿਹਨੇ ਕੰਮ ਕੀਤਾ ਜਾਂ ਸਾਡਾ ਕੰਮ ਕਰ ਸਕਦਾ, ਉਹ ਵੋਟ ਦਾ ਹੱਕਦਾਰ ਹੈ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਕੈਂਡੀਡੇਟਾਂ ਨੂੰ ਔਰ ਸਾਡੇ ਜਿੰਨੇ ਸਤਿਕਾਰਯੋਗ ਸਾਥੀ ਨਾਲ ਵੋਟਰ ਸਪੋਰਟਰ ਆਏ ਆ, ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਸਤਾਰਾਂ ਤਰੀਕ ਦਾ ਰਿਜ਼ਲਟ ਜਿਹੜਾ ਆ, ਉਹ ਅੱਜ ਗੜ੍ਹਸ਼ੰਕਰ ਦੇ ਲੋਕਾਂ ਨੇ ਦੱਸ ਦਿੱਤਾ ਕਿ ਤੁਹਾਡੀਆਂ ਬੱਤੀ ਚਾਰ ਛੱਤੀ ਸੀਟਾਂ ਜਿਹੜੀਆਂ ਤੁਸੀਂ ਜਿੱਤ ਚੁੱਕੇ ਆ। ਬਹੁਤ ਧੰਨਵਾਦ।
ਅੱਜ ਅ, ਜਿਹੜੇ ਆ ਅ, ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਜਿਹੜੀਆਂ ਅੱਜ ਫਾਰਮ ਭਰੇ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਮੈਡਮ ਜੀ ਇਹ ਕਹਿਣਾ ਚਾਹਾਂਗੇ ਕਿ ਪੰਜਾਬ ਸਰਕਾਰ ਤੋਂ ਜਿਹੜੇ ਲੋਕ ਹੈ ਬਹੁਤ ਖੁਸ਼ ਨੇ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ, ਇਸ ਕਰਕੇ ਲੋਕਾਂ ਨੂੰ ਬਹੁਤ ਮਾਣ ਵਾਲੀ ਗੱਲ ਹੈ। ਲੋਕ ਜਿਹੜੀਆਂ ਬੱਤੀ ਦੀਆਂ ਬੱਤੀ ਤੇ ਬਲਾਕ ਸੰਮਤੀ ਤੇ ਚਾਰ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਸੀਟਾਂ ਜਿੱਤ ਕੇ ਰੌੜੀ ਸਾਹਿਬ ਦੀ ਰਹਿਨੁਮਾਈ ਹੇਠ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣਗੇ। ਬਹੁਤ ਬਹੁਤ ਧੰਨਵਾਦ।
ਬਸ ਇਹੀ ਜੀ, ਜੋ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਹੋ ਰਹੇ। ਆਉਣ ਵਾਲੇ ਸਾਲ ਦੇ ਵਿੱਚ ਕੰਮ ਦੇ ਵਿੱਚ ਰਫਤਾਰ ਵੀ ਆਉਣੀ ਹੈ ਤੇ ਜੋ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤਾ ਵੋਟ ਕਰਨ ਦਾ, ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਬਸ ਇਹੀ ਬੇਨਤੀ ਹੈ, ਇਹੀ ਰਿਕੁਐਸਟ ਹੈ ਆਪਣੀ ਜਨਤਾ ਅੱਗੇ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਸਾਰੇ ਕੈਂਡੀਡੇਟ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਹੋਣ, ਚਾਹੇ ਉਹ ਬਲਾਕ ਸੰਮਤੀ ਦੇ ਹੋਣ, ਸਭ ਨੂੰ ਕਾਮਯਾਬ ਕੀਤਾ ਜਾਵੇ ਤਾਂ ਜੋ ਵਿਕਾਸ ਵਿੱਚ ਤੇਜ਼ੀ ਲਿਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਕਾਲ ਜੀ, ਮੈਂ ਗੁਲਸ਼ਨ ਦੇਵੀ, ਪਿੰਡ ਮਜਾਰਾ ਡਿੰਗਰੀਆਂ ਤੋਂ, ਵਾਈਫ ਆਫ ਰਮੇਸ਼ ਕੁਮਾਰ। ਮੈਂ ਆਪ ਆਮ ਆਦਮੀ ਪਾਰਟੀ ਤੋਂ ਪੇਪਰ ਭਰੇ ਆ ਤੇ ਸਰ ਨੂੰ ਸਾਨੂੰ ਸਾਰਿਆਂ ਨੂੰ ਪੂਰੀ ਉਮੀਦ ਆ ਕਿ ਸਾਰੇ ਸਾਨੂੰ ਸਪੋਰਟ ਕਰੋਗੇ ਤਾਂ ਸਾਨੂੰ ਜਿਤਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਕਾਲ ਜੀ, ਮੈਂ ਸਰਪੰਚ ਮਜਾਰਾ ਡਿੰਗਰੀਆਂ ਤੇ ਮੈਂ ਆਮ ਆਦਮੀ ਪਾਰਟੀ ਵੱਲੋਂ ਬਲਾਕ ਸੰਮਤੀ ਲਈ ਆਪਣੇ ਪਿੰਡ ਤੋਂ ਉਮੀਦਵਾਰ ਦੇ ਰਹੀ ਹਾਂ ਮਜ- ਅ, ਗੁਲਸ਼ਨ ਦੇਵੀ ਜੀ। ਤੇ ਮੈਂ ਸਰਕਾਰ ਦੇ ਜੋ ਕਾਰਜ ਆ ਉਹਨਾਂ ਤੋਂ ਖੁਸ਼ ਹੋ ਕੇ ਤੇ ਜੋ ਇਹਨਾਂ ਨੇ ਬਿਜਲੀ ਮਾਫ ਬਿਜਲੀ ਦੇ ਬਿੱਲ ਮਾਫ ਕਰਾਏ ਆ, ਜੋ ਅ, ਅਦਾਲਤ ਸਕੀਮ ਹੈ, ਜੋ ਸਾਰੀਆਂ ਸਕੀਮਾਂ ਪੰਜਾਬ ਗੌਰਮੈਂਟ ਦੀਆਂ ਆ, ਉਹਦੇ ਤੋਂ ਪ੍ਰਭਾਵਿਤ ਹੋ ਕੇ ਤੇ ਆਪਣਾ ਉਮੀਦਵਾਰ ਦੇ ਰਹੀ ਹਾਂ ਬਲਾਕ ਸੰਮਤੀ ਲਈ। ਤੇ ਮੈਂ ਲੋਕਾਂ ਅੱਗੇ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਸਰਕਾਰ ਨੇ ਪਹਿਲਾਂ ਵੀ ਸਾਡਾ ਸਾਥ ਦਿੱਤਾ, ਅੱਗੇ ਵੀ ਦੇਣਗੇ, ਤੇ ਇਸ ਕਰਕੇ ਉਹਨਾਂ ਦੇ ਉਮੀਦਵਾਰ ਨੂੰ ਅ, ਜਿਤਾਓ ਜੀ। ਆ ਧੰਨਵਾਦ।
ਮੇਰਾ ਨਾਮ ਭੂਮਰ ਸਿੰਘ ਹੈ ਜੀ।
ਚਾਹੂੰਗੇ।
ਬਲਾਕ ਸੰਮਤੀ ਮੈਨੂੰ ਮੇਰਾ ਜ਼ੋਨ ਜਿਹੜਾ ਪਿੰਡ ਐਚਲਪੁਰ ਤੋਂ ਹੈ ਜੀ। ਮੇਰੇ ਵਿੱਚ ਜ਼ੋਨ ਦੇ ਵਿੱਚ ਸੱਤ ਪਿੰਡ ਪੈਂਦੇ ਆ। ਮੈਨੂੰ ਬਲਾਕ ਸੰਮਤੀ ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ ਹੈ। ਮੇਰੇ ਸਾਰਿਆਂ ਨੂੰ ਅੱਗੇ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਸਾਨੂੰ, ਵੱਧ ਸਾਡੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਜੋ ਆਪਾਂ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਿਆ ਸਕੀਏ।